ਰੋਡ ਤਿਆਰ ਕੀਤਾ ਜਾ ਰਿਹਾ ਵਾ ਔਰ ਰੇਤੇ ਦੀਆਂ ਬੋਰੀਆਂ ਪਿੰਡਾਂ ਦੇ ਵਿੱਚੋਂ ਲੈ ਕੇ ਆਈਆਂ ਜਾ ਰਹੀਆਂ ਤਾਂ ਕਿ ਇਸ ਬੰਨ ਨੂੰ ਜਿਹੜਾ ਵਾ ਰੋਕ ਲਗਾ ਦਿੱਤੀ ਜਾਵੇ, ਪਾਣੀ ਜਿਹੜਾ ਵਾ ਅੱਗੇ ਸ਼ਹਿਰ ਵੱਲ ਨਾ ਜਾਵੇ। ਤਾਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਟਰਾਲੀਆਂ ਜਿਹੜੀਆਂ ਵਾ ਭਰ ਭਰ ਕੇ ਲਿਆਂਦੀਆਂ ਜਾ ਰਹੀਆਂ ਨੇ। ਤਾਂ ਗੱਲਬਾਤ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਟਰੈਕਟਰਾਂ ਦੇ ਵਿੱਚ ਇਹ ਟਰਾਲੀਆਂ ਜਿਹੜੀਆਂ ਅ, ਜਿਹੜੀਆਂ ਵਾ ਰੇਤਾ ਵਾ, ਮਿੱਟੀ ਆ, ਉਹ ਲਿਆਂਦੀ ਜਾ ਰਹੀ ਹੈ ਤਾਂ ਕਿ ਨਵਾਂ ਰਿੰਗ ਰੋਡ ਜਿਹੜਾ ਵਾ ਤਿਆਰ ਕੀਤਾ ਜਾਵੇ। ਤਾਂ ਬਾਈ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ, ਪਿੰਡਾਂ ਦੇ ਵਿੱਚੋਂ ਹੁਣ ਟਰਾਲੀਆਂ ਭਰ ਭਰ ਕੇ ਆ ਰਹੀਆਂ, ਨਵਾਂ ਰਿੰਗ ਰੋਡ ਤਿਆਰ ਕੀਤਾ ਜਾ ਰਿਹਾ ਵਾ, ਪਾਣੀ ਅੱਗੇ ਨਾ ਜਾਵੇ, ਨਵਾਂ ਰਿੰਗ ਰੋਡ ਤਿਆਰ ਕਰ ਰਹੇ। ਕਿਹੜੇ ਕਿਹੜੇ ਪਿੰਡਾਂ ਚੋਂ ਟਰਾਲੀਆਂ ਲੈ ਕੇ ਆ ਰਹੇ ਹੋ?
ਅਸੀਂ ਬਾਈ ਜੀ ਪੈਲ ਤੋਂ ਅੱਗੇ ਤੋਂ ਧਮੋਟ ਪਿੰਡ ਤੋਂ ਆਏ ਆ। ਅਸੀਂ ਸਾਡੀਆਂ ਅੱਠ ਨੌਂ ਟਰਾਲੀਆਂ ਮਿੱਟੀ ਦੀਆਂ ਅਸੀਂ ਲੈ ਕੇ ਆਏ ਆ।